ਇੱਥੇ ਬੈਠਾ ਪੁੱਤ।
ਹਾਂਜੀ ਮੰਮੀ।
ਕਿਉਂ? ਅੰਦਰ ਤਾਂ ਠੰਡ ਵਾ, ਅੰਦਰ ਬਹਿਣਾ ਈ।
ਬਸ ਜੀ ਸਾਰਾ ਦਿਨ ਬੈਠੇ ਬੈਠੇ ਥੱਕ ਜਾਈਦਾ ਅੱਕ ਜਾਈਦਾ। ਹਾਂਜੀ।
ਹੁਣ ਇੱਕ ਨਵਾਂ ਹੀ ਸਿਆਪਾ ਪੈ ਗਿਆ ਈ।
ਕੀ ਹੋ ਗਿਆ?
ਸ਼ੰਮੀ ਨੇ ਨਾ ਸ਼ਰਤਾਂ ਰੱਖੀਆਂ ਹੀ ਹੁਣ।
ਕਾਹਦੀਆਂ?
ਆਂਦੀ ਮੇਰੇ ਪੇਕਿਆਂ ਨੇ ਆਉਣਾ ਤੇ ਅੰਜੂ ਇੱਥੇ ਦਿਸਣੀ ਨਹੀਂ ਚਾਹੀਦੀ।
ਨਾ ਚੜਦਾ ਵਾ ਨਾ ਮੈਂ ਮਜਬੂਰ ਆ ਆ ਬੱਚੇ ਇਹਦੇ ਕੋਲ ਆ ਨਹੀਂ ਤਾਂ ਇਹਨੂੰ ਮੈਂ 10 ਮਜ਼ਾ ਦਿੰਦੀ ਇੱਕ ਵਾਰੀ।
ਹੂੰ। ਚਲ ਠੀਕ ਬਸ ਇਹੋ ਹੀ ਮੈਂ ਕਰਨ ਲੱਗੀ ਹਾਂ ਨਾ।
ਤੇ ਤੁਸੀਂ ਕਹੋ ਮੰਮੀ ਮੈਂ ਵੀ ਸਭ ਕੁਝ ਬੱਚਿਆਂ ਲਈ ਡਿਆ ਕਰਨਾ।
ਚੁੱਪ ਕਰ।
ਨਾਲੇ ਤੈਨੂੰ ਪਤਾ ਵਾ ਨਾ ਮੈਂ ਆਪਣੀ ਭੈਣ ਕਰਕੇ ਚੱਲਿਆ ਛੱਬੀ ਕਰਕੇ ਮੈਂ ਉਹਨਾਂ ਕਰਕੇ ਨਹੀਂ ਚੱਲਿਆ।
ਫੇਰ ਚੱਲਿਆ ਫੇਰ ਚੱਲਿਆ ਭੈਣ ਕਰਕੇ ਕਰਨ ਆ ਵਾ
ਅੱਛਾ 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 ਅੱਛਾ। ਭੈਣ ਕਰਕੇ ਕਰਦਾ। ਤੈਨੂੰ ਪਤਾ ਨਾ ਮੈਂ ਆਪਣੀ ਭੈਣ ਕਰਕੇ ਕਰਨ ਡਿਆ ਵਾਂ ਸਭ ਕੁਝ।
ਤੇ ਤੁਹਾਨੂੰ ਪਤਾ ਭੈਣ ਕਰਕੇ ਕਰਨਾ ਜੇ ਸਾਡੀ ਕੁੜੀ ਖੁਸ਼ ਆ ਤੇ ਆਪਾਂ ਖੁਸ਼ ਆ ਉਹਦੇ ਕਰਕੇ ਹੀ ਸਾਨੂੰ ਕਰਨਾ ਪੈਣਾ। ਤੇ ਚਲੋ ਮੇਰੇ ਵੱਲੋਂ ਸਾਰੀ ਤਿਆਰੀ ਆ ਤੇ ਮੰਮੀ ਆਂਦੀ ਆ ਤੇ ਫਿਰ ਚੱਲ ਜੰਨੇ ਆ ਮੈਂ ਸਾਰਾ ਸਮਾਨ ਰੱਖ ਦਿੱਤਾ ਵਾ।
ਨਾਲੇ ਸੁਣ ਲੈ ਮੇਰੀ ਗੱਲ ਮੈਂ ਫਰੂਟ ਦਾ ਕੋਈ ਟੋਕਰਾ ਨਹੀਂ ਬਣਵਾਇਆ।
ਚਲੋ ਰਹਿਣ ਦੋ ਬੜਾ ਕੁਛ ਕਰ ਦਿੱਤਾ ਹੁਣ ਸਗਨ ਦੇ ਦਾਂਗੇ ਨਾਲ।
ਹਾਂ। ਤੇ ਨਾਲੇ ਆ ਡੋਲੂ ਡਾਲੂ ਜਿਹੜੇ ਦੁੱਧ ਪਾਇਆ ਨਾ ਇਹਨੂੰ ਅੰਦਰ ਰੱਖ।
ਨਹੀਂ ਇਹ ਖੜਨਾ ਵਾ ਅੰਦਰ ਕਾਲੀ ਰੱਖੋ ਇਹ ਨਾਲ ਖੜਨਾ। ਹੁਣ ਦੁੱਧ ਤਾਂ ਆਪਾਂ ਗੱਲਾਂ ਸੁਣੀਆਂ ਜਦੋਂ ਮੰਗਵਾਇਆ ਵਾ ਖੜਨ ਲੱਗੀ ਤੁਹਾਨੂੰ ਕਾਹਦੀ ਮੁਸ਼ਕਲ ਆ? ਮੈਨੂੰ ਪਤਾ ਵਾ ਜਦੋਂ ਅਸੀਂ ਉੱਧਰ ਜਾਣ ਦੀ ਕਰੀਏ ਨਾ ਤੁਹਾਨੂੰ ਗੱਲ ਕਹੀਏ ਵੀ ਚਲੋ ਸ਼ੰਮੀ ਘਰ ਜਾਣਾ ਤੇ ਤੁਹਾਨੂੰ ਖਿਝ ਚੜਦੀ ਆ ਗੁੱਸਾ ਚੜਦਾ ਵਾ। ਪਰ ਹੁਣ ਵੇਖੋ ਸਾਡੀ ਵੀ ਤੇ ਉੱਥੇ ਇੱਕ ਭੈਣ ਆ। ਕਿੱਥੇ ਹੋ?
ਹਾਂ ਬੋਲ।
ਤੁਸੀਂ ਕੀ ਕਰਨ ਦੇ ਕੀ ਲੱਭਦੇ ਪਏ ਅਲਮਾਰੀ ਚੋਂ?
ਉਹ ਕੋਈ ਨਹੀਂ ਆਪਣਾ ਸਮਾਨ ਲੱਭਣ ਡਿਆ ਯਾਰ।
ਕੱਪੜੇ ਬਦਲਨੇ ਆ ਦੱਸੋ ਮੈਂ ਲਿਆਵਾਂ ਤੁਹਾਡੇ ਕੱਪੜੇ।
ਨਹੀਂ ਮੈਂ ਨਹੀਂ ਕੱਪੜੇ ਬਦਲਣੇ ਮੇਰਾ ਦਿਲ ਨਹੀਂ ਕਰਦਾ ਪਿਆ ਜਾਣ ਨੂੰ ਯਾਰ ਉਧਰ ਤੈਨੂੰ ਪਤਾ ਨਾ ਮੇਰਾ ਮੂਡ ਖਰਾਬ ਹੈਗਾ ਯਾਰ।
ਮੇਰੀ ਗੱਲ ਸੁਣੋ ਮੂਡ ਤੇ ਤੁਹਾਡਾ ਮੰਨਿਆ ਵਾ ਖਰਾਬ ਹੈਗਾ। ਕੱਲ ਤੁਹਾਡੀ ਗੱਲ ਹੋਈ ਨਾ ਮੰਮਾ ਨਾਲ ਵੀ ਮੈਂ ਜਾਵਾਂਗਾ। ਟਾਈਮ ਦੇ ਟਾਈਮ ਜਾਵਾਂਗਾ ਤੇ ਟਾਈਮ ਸਾਰ ਕੇ ਉਹਨਾਂ ਦੀ ਆ ਜਾਵਾਂਗਾ। ਹੁਣ ਜਿਹੜੀ ਆਪਾਂ ਤਿਆਰੀ ਕੀਤੀ ਹੈ ਨਾ ਤੇ ਆਪਾਂ ਜਾਣਾ ਜੇ ਜੇ ਤੁਸੀਂ ਨਾ ਨਾ ਗਏ ਤੇ ਆਪਾਂ ਦੋਨਾਂ ਨੇ ਵੀ ਨਹੀਂ ਜਾਣਾ।
ਪਤਾ ਕੀ ਗੱਲ ਹੈਗੀ ਸੀਮਾ? ਅੱਗੇ ਵੇਲਾ ਵਿਆਹ ਤੋਂ ਪਹਿਲਾਂ। ਨਹੀਂ ਭਾਜੀ ਕੱਟਿਓ। ਦੇਖ ਸੀਮਾ ਮੈਂ ਇਸ ਕਰਕੇ ਨਹੀਂ ਜਾਣਾ ਚਾਹੁੰਦਾ ਤੈਨੂੰ ਪਤਾ ਮੈਂ ਰਾਣੇ ਨੂੰ ਤੇ ਬੁਲਾਉਂਦਾ ਤੇ ਹੈ ਨਹੀਂ ਆ। ਤੇ ਵਿਆਹ ਤੋਂ ਬਾਅਦ ਵੇਖਿਆ ਨਹੀਂ ਰਾਣਾ ਮੈਨੂੰ ਹਰ ਕੋਈ ਇੱਕ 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 ਕੰਮ ਤੇ ਕਹਿੰਦਾ ਹੁੰਦਾ ਸੀ। ਤੇ ਜਿਹੜਾ ਵੀ ਕੋਈ ਕੰਮ ਕਹਿਣਾ ਉਹਨੇ ਭੱਜਾ ਹੀ ਹੋਣਾ। ਵੀ ਭਾਈ ਆ ਨਹੀਂ ਭਾਈ ਦੁ- ਦੁਬਾਰਾ ਕਰੋ।
ਜਾਂ ਇੱਥੇ ਜਦੋਂ ਦੋਵਾਂ ਹੱਥਾਂ ਤੇ ਰਹਿੰਦੀ
ਮੰਮੀ ਅੱਜ ਨਹੀਂ ਇੰਜ ਰੱਖ ਨੀ ਪੁੱਠਾ ਨੀ ਪੁੱਠਾ ਨੀ ਪੁੱਠਾ ਨੀ ਪੁੱਠਾ।
ਹਾਂ ਅੱਗੇ ਨੂੰ
ਐ
ਹਾਂ ਐ ਹਾਂ ਮੰਮੀ
ਕੱਢ ਕੇ ਤੁਰੀ ਜਾਣਾ ਕਿ ਜਿਹੜੀ ਵਜਨ ਅੱਗੇ ਤੇ ਪਵੇ।
ਐ
ਮੇਰੇ ਕੋ ਨਾ
ਆ ਨਿਕਲਦਾ ਨਾ ਢਿੱਡ ਉਧਰ।
ਕੱਲ ਰੱਖ ਲਿਓ ਪ੍ਰੋਗਰਾਮ ਮੰਮੀ ਮੈਨੂੰ ਅੱਜ ਘਬਰਾਹਟ ਜ਼ਿਆਦਾ ਹੁੰਦੀ। ਚੁੱਪ ਕਰ।
ਉਧਰ ਹੀ ਬਿਠਾਇਆ ਬੇਟਾ ਉਹਨਾਂ ਨੂੰ।
ਐਦਾਂ ਨਹੀਂ ਕਹੀਦਾ ਪੁੱਤ ਠੀਕ ਹੈ?
ਚੱਲ ਚਲੋ।
ਚਲੋ।
ਉਹ ਲੈ ਤਾਈ ਆ ਗਈ ਜਗੀ। ਰਾਣੇ ਤਾਈ ਆ ਗਈ ਓ।
ਲੈ ਮੈਂ ਆਖਿਆ ਕਿਤੇ ਮੈਨੂੰ ਡੀਕਦੇ ਹੋਣੇ ਬੂਹੇ 'ਚ ਖਲੋ ਖਲੋ।
ਵਧਾਈਆਂ ਤਾਈ ਨੂੰ ਬਹੁਤ ਬਹੁਤ।
ਤੈਨੂੰ ਵਧਾਈਆਂ ਅੱਜ ਬੜੀ ਲਿਸ਼ਕਣ ਡਈ ਕਿਤੇ ਵੇਖ ਤੇ ਸਹੀ ਕਿਤੇ ਹੈ ਮੈਨੂੰ ਤਾਂ ਐ ਲੱਗਣ ਡਿਆ ਜਿਸ ਤਰ੍ਹਾਂ ਸਗਨ ਹੀ ਤੈਨੂੰ ਲੱਗਣਾ।
ਤੇ ਲਿਸ਼ਕਣਾ ਨਹੀਂ ਤੈਨੂੰ ਕਿ ਖੁਸ਼ੀ ਖੁਸ਼ੀ ਮਾਂ ਇਹ ਦੇਣਾ ਆਇਆ ਤੇ ਲਿਸ਼ਕਣਾ ਹੀ ਆ। ਤੂੰ ਮੈਨੂੰ ਲਾਇਆ ਤਾਂ ਗਏ ਫੇਰ ਲਾਉਣਾ ਨੋ ਆਪਣੀ ਨੂੰ ਲਾ।
ਤੇ ਤੂੰ ਮੇਰੀ ਗੱਲ ਸੁਣ ਮੈਂ ਆਖਿਆ ਨਾਨਕੇ ਆ ਗਏ ਹੋਣੇ ਅਜੇ ਕਿਤੇ ਤੇਲ ਨਹੀਂ ਕੁਛ ਨਹੀਂ ਚੋਇਆ ਤੇ ਨਾਨਕੇ ਕਿੱਥੇ ਰਹਿ ਗਏ ਆ?
ਮੇਰੀ ਗੱਲ ਸੁਣ ਤਾਈ ਹੁਣ ਆਉਂਦੀ ਤੇ ਨਾਨਕਿਆਂ ਨੂੰ ਪਹਿਲਾਂ ਲੱਭਣ ਦੀ ਪਹਿਲਾਂ ਤੇ ਆਉਂਦੀ ਫਿਰ।
ਉਹ ਮੈਂ ਮੇਰੀ ਬੱਸ ਲੇਟ ਹੋ ਗਈ ਮੈਂ ਤਾਂ ਲੇਟ ਹੋ ਗਈ।
ਕੋਈ ਨਹੀਂ ਉਹ ਵੀ ਆਉਂਦੇ ਹੀ ਜਾਣੇ।
ਤਾਈ ਲੇਟ ਰਹਿੰਦੀ ਹਮੇਸ਼ਾ ਆ।
ਆ
ਕਿੱਥੇ ਗਿਆ ਮੁੰਡਾ? ਉਹ ਨਹੀਂ ਆਇਆ ਨਾਲ?
ਉਹ ਮੁੰਡੇ ਨੂੰ ਟੁੱਟ ਪੈਣੇ ਨੂੰ ਕੰਮ ਪੈ ਗਿਆ ਮੈਂ ਤਾਂ ਹੀ ਬੱਸ ਤੇ ਮਰੀ ਆਈ ਆ।
ਉਹਨੂੰ ਹਰ ਵੇਲੇ ਕੰਮ ਪੈਂਦਾ ਬਸ ਜਦੋਂ ਆਉਣਾ।
ਆ ਤੇ ਤੇ ਕੀ ਕਰਾਂ ਫਿਰ? ਮੈਂ ਤੇ ਆਉਣਾ ਹੀ।
ਤਾਈ ਤੇਰੀ ਕੋ ਨਾ ਤਾਈ ਤੇਰੀ ਕੋ ਬਹਾਨੇ ਬੜੇ
ਉਹ ਬਹਾਨੇ ਨਹੀਂ ਕਿ ਭੈਣੇ ਸੱਚ ਹੀ ਕਹਿੰਦੇ। ਲੈ ਕੁੜੇ ਸ਼ੰਮੀਏ ਆ ਮੈਨੂੰ ਮਿਲ ਹੈ। ਮੇਰੀ ਧੀ ਵੇਖ ਕਿੱਡੀ ਸੋਹਣੀ ਲੱਗਣ ਡਈ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਤੇ ਕਿਤੇ ਲੁਕ ਲੁਕ ਖਲੋਣ ਡਈ ਆ ਹੈ।
ਹੋਰ ਸੁਣਾਓ ਠੀਕ ਠਾਕ?
ਤੇ ਮੇਰੀ ਗੱਲ ਸੁਣ ਅੱਜ ਤੇ ਬੜੇ ਕਿਤੇ ਮੈਚਿੰਗ ਮੈਚਿੰਗ ਕਰ ਕਰਕੇ ਕਿਤੇ ਅੱਜ ਉਹਨੇ ਸੂਟ ਪਾਇਆ ਤੇ ਵੇਖ ਕਿਤੇ ਪਾ ਕੇ ਤੇ ਲਿਸ਼ਕਾਂ ਉਹ ਵੀ ਬੜੀਆਂ ਮਾਰਨ ਡਈ ਅੱਜ।
ਆ ਫੜਾ ਝੋਲਾ ਜਾ ਮੈਨੂੰ ਕੀ ਲੈ ਕੇ ਆਈ ਆ ਮੈਂ ਰੱਖਾਂ ਉੱਥੇ।
ਲੈ।
ਤੂੰ ਤੇ ਲਿਸ਼ਕਣ
ਇਹ ਕੀ ਕਰਨ
ਨੌ ਤੇਰੀ ਦੱਸ ਕੇ ਪਾਉਂਦੀ ਕਿ ਸੂਟ ਸਾੜਾ? ਮੈਨੂੰ ਦੱਸ ਦਿੰਦੀ ਨਾ ਕਿਤੇ ਤੇ ਪੂਰਾ ਨੀਲਾ ਪਾਉਣਾ ਸੀ ਮੰਮੀ ਦੇ ਨਾਲ ਤੇ ਪੱਗ ਵੀ ਨੀਲੀ ਬੰਨ੍ਹਣੀ ਸੀ ਪਰ ਦੱਸਿਆ ਨਹੀਂ ਇਹਨੇ ਮੈਨੂੰ।
ਐ ਮੈਨੂੰ ਤੇ ਆ ਨੀਲਾ ਹੀ ਲੱਗਣ ਡਿਆ ਤੇਰਾ ਪਰਨਾ ਵੀ। ਹੈ ਉਹ ਗੱਲ ਵੀ ਦੀਦਾ ਵੀ ਉਹਨਾਂ ਗਿਆ ਨਾ ਔਂਤਰਾ ਨਾ ਟੁੱਟ ਪੈਣਾ ਸੀਸਾ ਹੀ ਟੁੱਟ ਗਿਆ ਐਨਕ ਦਾ ਨਹੀਂ ਤੇ ਮੈਂ ਲਾ ਕੇ ਆਉਣਾ ਸੀ। ਫੇਰ ਤੇ ਸਵਾਦ ਨਾਲ ਦੇਸੀ ਪੈਣਾ। ਚੱਲ ਕੋਈ ਗੱਲ ਨਹੀਂ ਨੀਲਾ ਆਇਆ ਕੌਫੀ ਆਇਆ ਕੁਛ ਹੋਇਆ।
ਚੱਲ ਆ ਜਾ ਬਹਿ ਜਾ।
ਸੋਹਣੇ ਲੱਗਣ ਡਏ ਜੀ।
ਆ ਬਹਿ ਜਾ ਇੱਥੇ। ਸਿਮਰਤ ਤਾਈ ਆਈ ਪਾਣੀ ਪੁਣੀ ਲਿਆ ਪੁੱਤ।
ਸਤਿ ਸ਼੍ਰੀ ਅਕਾਲ ਤਾਈ ਜੀ।
ਹਾਂਜੀ ਮੰਮੀ ਸਤਿ ਸ਼੍ਰੀ ਅਕਾਲ ਤਾਈ ਜੀ।
ਨਹੀਂ ਅੱਜ ਸਤਿ ਸ੍ਰੀ ਅਕਾਲ ਨਹੀਂ ਅੱਜ ਕੋਈ ਠੰਡਾ ਠੁੰਡਾ ਪਿਆ ਪਾਣੀ ਪਾਣੀ ਹੈ। ਮੈਂ ਕਿਹਾ ਕਿਤੇ ਪਾਣੀ ਕਦੀ ਵੇਖਿਆ ਨਹੀਂ
ਸਿਮਰਤ ਠੰਡਾ ਲਾਇਆ ਲਿਮਕਾ ਲਾਇਆ ਪਾ ਕੇ।
ਤਾਈ ਸਤਿ ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਔਂਤਰਾ ਕੀ ਉਹਨੂੰ ਆਂਦੇ ਆ? ਉਹ ਖੱਟਾ ਜਿਹਾ ਜਿਹੜਾ ਕੀ ਬਣਾ ਉਹਨੂੰ ਮੈਨੂੰ ਨਾਂ
ਕਿਹਨੂੰ?
ਐ ਤੇ ਪੀਣਾ ਈ ਔਰੰਜ ਵਾਲਾ
ਨਹੀਂ ਆਉਂਦਾ। ਔਂਤਰਾ
ਲੈ ਕੇ ਆਉਂਦੀ ਲੈ ਕੇ ਆਉਂਦੀ।
ਲਿਆ ਖੱਟਾ ਵਾਲਾ।
ਆਹੋ ਆਹੋ ਤੈਨੂੰ ਬੜੀ ਅੰਗਰੇਜ਼ੀ ਆਉਂਦੀ ਔਰੰਜ ਆਉਂਦੇ
ਤੇ ਫਿਰ ਮੈਂ ਕਹਿਣਾ ਹੀ ਆ, ਤੈਨੂੰ ਆਉਂਦੀ ਹਿੰਦੀ ਤੇ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
ਆਹੋ ਭੈਣਾ ਫੈਂਟਾ ਆਹੋ।
ਅੱਜ ਨਾ ਚੁੱਪ ਕਰ ਅੱਜ ਖੁਸ਼ੀ ਦਾ ਬੜਾ ਦਿਨ ਈ। ਅੱਜ ਇਹੋ ਜਿਹੀਆਂ ਹੀ ਗੱਲਾਂ ਕਰਨੀਆਂ ਆਪਾਂ।
ਅੱਛਾ ਅੱਛਾ। ਤੇ ਮੈਂ ਤੇ ਸੋਹਣੀਆਂ ਹੀ ਕਰਨ ਡਈ ਆਂ।
ਪਿਆਰ ਨਾਲ। ਹੁਣ ਆਪਾਂ ਦੋ ਹੁਣ ਵੇਖੀ ਪ੍ਰਾਹੁਣੇ ਆਉਂਦੇ ਤੇ ਸਾਹਮਣੇ ਤੂੰ ਹੀ ਮੈਨੂੰ ਨਾ ਕਵੀਂ ਕੁਛ ਵੀ। ਵੇਖ ਲਵੀਂ ਹੁਣ ਸਾਰੇ ਪ੍ਰਾਹੁਣਿਆਂ ਨੂੰ ਆਪੇ ਹੀ।
ਬੜੀ ਬੜੀ ਹੈਗੀ ਪਪਲ ਪੁੰਝੋ ਆ ਤੂੰ ਕਿਤੇ। ਜੱਟਾਂ ਵਾਲੀ ਗੱਲ ਕਰੇ।
ਸਹੀ ਪਕੜੇ ਹੈ।
ਪਕੜ ਪੁੰਜੋ।
ਹੈ ਨਹੀਂ।
ਉਹ ਜਿਹੜਾ ਨਖਰੇ ਕਰਦਾ ਨਾ ਬੰਦਾ ਉਹ ਹੁੰਦਾ।
ਨਹੀਂ ਜੇ ਖਾਲੀ ਤੇ ਕਰ ਲੈਨੇ
ਨੀ ਬਸ ਕਰੋ ਨੀ ਲੱਲੀਆਂ ਹੀ ਮਾਰਨ ਡਈ
ਇਹ ਜਜ਼ਬਾਤੀ ਹੋ ਜਾਂਦੀ ਹੈ।
ਆ ਰਣਜੀਤ ਉਹ ਵਾਲੀ ਬਲੂ ਪੱਗ ਵਾਲਾ ਇੱਥੇ ਸੀਨ ਕਰੀਏ ਅੰਦਰ ਆਪਾਂ। ਆ ਜਾਓ।
ਜਾਓ ਜਾਓ ਕਰ ਲੋ ਜਾਓ।
ਠੀਕ ਹੋ ਮੈਂ ਤਾਈ ਜੀ ਤੇ ਸਹੀ ਕਹਿ ਦੇ ਮੈਂ ਤੂੰ ਸੱਚੀ ਮੇਰੇ ਨਾਲ ਦੀ ਪੱਗ ਪਾਈ।
ਨਹੀਂ ਨਹੀਂ ਅੰਦਰ ਇੱਥੇ ਭਾਵੇਂ ਕਰ ਲਓ।
ਨਹੀਂ ਨਹੀਂ ਰਾਣੇ ਭਾਈ ਤੁਸੀਂ ਸਮਝ ਨੂੰ ਵੇਖ ਕੇ ਬੇਹੋਸ਼ ਹੋ ਜਾਓ।
ਹਾਂ
ਠੀਕ।
ਤੇ ਤੂੰ ਜੀ ਤੁਸੀਂ ਜਾ ਕੇ
ਬੇਹੋਸ਼ ਹੋ ਜਾ ਉਹਨੂੰ ਰੀਤਾ ਚੜਾਉਣੀਆਂ
ਉਹ ਉਹ ਪੂਰੀ ਗੱਲ ਸੁਣ ਲੈਣਾ
ਦਵਾਈ ਲਿਆਓ।
ਨਹੀਂ ਰੀਤਾ ਚੜਾਉਣੀਆਂ ਤੇ ਉਹ ਕਿਹਨੂੰ ਚੜਾਉਣੀਆਂ ਈ ਤੂੰ?
ਦੀ ਹੋਰ ਤਾਂ
ਜਿਸਲੇ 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 ਤੁਹਾਨੂੰ ਕਹਿਣਗੇ ਤੁਹਾਨੂੰ ਉਠਾਣਗੇ ਕਹੋ ਅੱਜ ਕਿਹੜੀ ਗੱਲੋਂ ਬੇਹੋਸ਼ ਹੋਇਆ ਵਾਂ?
ਅੱਛਾ ਅੱਛਾ।
ਕਹੋ ਅੱਜ ਤੂੰ ਸੂਟ ਪਾ ਕੇ ਆਈ ਨੀਲਾ।
ਪਕੜ ਪੁੰਜੇ ਦਾ
ਹਾਂ।
ਤੇ ਨੀਲੇ ਰੰਗ ਨੂੰ ਵੇਖ ਕੇ ਮੇਰਾ ਦਿਲ ਨੀਲਾ ਨੀਲਾ ਹੋ ਗਿਆ।
ਫਫੜੇ ਕਰਦਾ ਈ। ਐਡਾ ਜਾ ਕੇ ਨਹੀਂ ਫਫੜੀਆਂ ਨਾ ਮਾਰ ਬਹੁਤੀਆਂ।
ਪੂਰੀ ਗੱਲ ਸੌਰੀ ਪੂਰੀ ਪੂਰੀ
ਲੱਲੀਆਂ ਮਾਰਨ
ਬੜੀਆਂ ਡਾਇਲਾਗ
ਦੱਸ ਪੂਰੀ ਪੂਰੀ ਦੱਸੋ।
ਦੇ ਨੇ।
ਕਰਨ ਦੇ ਡਾਇਲੌਗ
ਨਹੀਂ ਮਜ਼ਾਕ ਨਹੀਂ ਕਰਨ ਦੇ ਸੀਰੀਅਸਲੀ ਮੁੜ ਕੇ ਤੁਹਾਨੂੰ ਜਗਾਣਗੇ ਨਾ ਜਿਸਲੇ ਫਿਰ ਤੁਸੀਂ ਇਸ ਬਾਹਰ ਮਤਲਬ ਕਿ ਬਾਹਰ ਲੈ ਕੇ ਆਉਣਾ ਉਹਨਾਂ ਨੂੰ।
ਹਾਂ।
ਫਿਰ ਨਾਲ ਤੁਸੀਂ ਇਹਨਾਂ ਨੂੰ ਨਾਲ ਆਪਣਾ
ਠੀਕ।
ਗਾਣਾ ਕਿਹੜਾ?
ਕਰਨਾ।
ਗਾਣਾ।
ਕਰਕੇ ਦੱਸ ਨਾ ਮੈਨੂੰ ਨਹੀਂ ਪਤਾ ਲੱਗਦਾ।
ਬਾਹਰੋਂ ਫੂਲ
ਬਾਅਦ ਕਰਕੇ ਦੱਸਾਂ।
ਬਾਹਰੋਂ ਫੂਲ ਬਰਸਾਓ।
ਮੇਰਾ ਮਹਿਬੂਬ ਆਇਆ।
ਹਾਂ ਹਾਂ।
ਨੀਲੇ ਰੰਗ ਦਾ ਸੂਟ ਪਾਇਆ ਹੈ।
ਸਹੀ ਆ ਕੀ ਹੈ?
ਮੈंने ਕਾਫੀ ਪੱਟ ਲਪਟਾਇਆ ਹੈ।
ਵੈਸੇ ਫੁੱਲ ਸੁੱਟੇ ਜਦੋਂ ਇੱਥੇ ਆਵਾਂਗੇ ਹਨਾ।
ਉਹ ਸਹੀ ਆਓ ਇਹ ਲਿਆਓ ਜੀ ਫੁੱਲ ਲਿਆਓ।
ਵਧੀਆ ਨਹੀਂ ਸਹੀ ਗੱਲ ਆ ਕਰਦੇ ਲੋਕ
ਨੀ ਭੈਣੇ ਮੈਨੂੰ ਤੇ
ਮੈਂ
ਏਦਾਂ।
ਵਿੱਚ ਆ ਲੈਣ ਦੋ।
ਮੈਂ ਸੁੱਟਾਂਗਾ।
ਨਹੀਂ ਇਹ ਨਹੀਂ
ਆਹੋ।
ਮੈਂ ਸੁੱਟ ਦਾਂਗਾ।
ਉਹ ਐ ਥੋੜਾ ਸੁੱਟਣਾ ਏ।
ਏਦਾਂ ਕਰ ਲਈਦਾ ਮੈਨੂੰ ਨੀ ਪਤਾ ਕਰ ਲਈਦਾ ਤੈਨੂੰ।
ਮੈਂ ਤੈਨੂੰ ਐਵੇਂ ਬੋਝਰ ਜਿਹਾ ਸਮਝਿਆ ਤੇ ਬੜਾ ਰੋਮਾਂਟਿਕ ਬੰਦਾ।
ਗੱਲ ਬੜੀ ਹੌਲੀ ਜਿਹੀ ਕਰਦਾ।
ਇਹ ਗੰਦ ਬੜੀ ਟਿਕਾਣੇ ਲਾਉਂਦਾ।
ਤੇ ਫੁਰਦੀ ਬੜੀ ਇਹਨਾਂ ਨੂੰ ਫੁਰਦੀ ਬੜੀ ਹੈ।
ਹਾਂ ਟਿਕਾਣੇ ਬੜੇ ਲਾਉਂਦਾ ਈ।
ਨਹੀਂ।
ਚਲੋ ਸਾਡਾ ਸੀਨ ਬਣਾਓ ਬਾਜੀ ਆਓ।
ਨਹੀਂ ਬੜੇ ਵਧੀਆ।
ਹੁਣ ਸਾਡਾ ਬਣ ਗਿਆ ਸਾਡਾ
ਆਜੋ।
ਉਹਨਾਂ ਦਾ ਬਣਾਓ ਸੀਨ ਜਲਦੀ ਕਰੋ।
ਬਣ ਗਿਆ। ਐ ਲੱਕੀ ਸਾਡਾ ਬਣ ਗਿਆ।
ਨਹੀਂ ਨਾ ਬਣਾਉਣ ਦੇ ਝੂਠਿਓ।
ਚਲੋ ਚਲੋ ਭਾਜੀ ਚਲੋ ਚਲੋ ਚਲੋ।
ਆਜੋ ਆਜੋ ਆਜੋ।
ਸਾਡੇ ਇੱਥੇ ਖਤਮ ਹੋ ਗਈ ਕਹਾਣੀ।
ਆਹੋ ਖਤਮ ਹੋ ਗਈ ਤੇ ਝੋਲਾ ਜਾ ਉੱਥੇ ਰੱਖ।
ਬਸ ਨਹੀਂ।
ਲੈ ਲਿਫਾਫਾ ਰੱਖ ਲਓ।
ਉਹ ਬਸ ਕਰ ਜਾ।
Nav Shammi ਯਾਰ ਤੈਨੂੰ ਮੈਂ ਚੇਚਾ ਪੁੱਛਿਆ ਸੀ ਵੀ ਤੂੰ ਕਿਹੜੇ ਰੰਗ ਦਾ ਸੂਟ ਪਾਉਣਾ? ਤੂੰ ਮੈਨੂੰ ਕਹਿ ਤਾ ਕਾਫੀ ਕਾਫੀ ਮਸਟਰਡ ਮਸਟਰਡ ਆ। ਯਾਰ ਮਸਟਰਡ ਮੈਂ ਕੋ- ਅਹ ਕੋਟੀ ਪਾ ਲਈ ਤੇ ਕਾਫੀ ਮੈਂ ਪੱਗ ਬੰਨ੍ਹ ਲਈ ਤੇ ਤੂੰ ਨੀਲਾ ਸੂਟ ਪਾਈ।
ਆਹ ਤਾਂ ਗੱਲ ਗਲਤ ਹੈ ਨਾ।
ਯਾਰ ਅੱਜ ਸਾਨੂੰ ਮੈਚਿੰਗ ਕਰਨੀ ਚਾਹੀਦੀ ਸੀ।
ਹਾਂ।
ਹਸਬੈਂਡ ਵਾਈਫ ਆ ਬੱਚਿਆਂ ਦਾ ਮੈਂ ਤੂੰ ਮੰਮਾ ਤੇ ਮੈਂ ਪਾਪਾ ਹਾਂ।
ਹਾਂ।
ਹਨਾ?
ਚਲੋ। ਚਲੋ ਭਾਈ।
ਚਲੋ ਮੈਂ ਉਧਰ
ਸਰਦਾਰਨੀ ਜੀ ਇਹ ਗੱਲ ਗਲਤ ਹੈ ਵੈਸੇ ਤੁਹਾਡੇ ਲਈ।
ਮਾਈਕ ਨਹੀਂ ਹੈਗਾ।
ਕੀ ਲੱਗਾ?
ਨਾ ਤੁਹਾਡੇ ਕੋਲ ਮਾਈਕ ਨਾ ਮੇਰੇ ਕੋਲ।
ਇਹ ਤਾਂ ਆਵਾਜ਼ ਨਹੀਂ ਆਉਣੀ ਸੱਚ।
ਹਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਉਹਨਾਂ ਨੇ ਕਿਹਾ ਕੀ ਆ? ਤੁਸੀਂ ਤਾਂ ਮਿਲਣਾ ਵਾ।
ਓਏ ਉਹਨਾਂ ਨੇ ਕਹਿਣਾ ਸੀ।
ਇਹਨਾਂ ਨੇ ਕਹਿਣਾ ਹੈ
ਤੇ ਉਹਨਾਂ ਨੇ ਥੋੜੀ ਕਹਿਣੀ।
ਉਹਨਾਂ ਨੇ ਕਹਿਣਾ।
ਇਹਨਾਂ ਨੇ ਕਹਿਣਾ ਹੈ।
ਬਿਆ ਬਿਆ ਸੀਨ ਹੋਇਆ ਸਾਰਾ।
ਪਰ ਇਹ ਤਾਂ ਉਹਦੇ ਘਰ ਜਦੋਂ ਆਉਣਗੇ ਫੇਰ ਹੀ ਕਹੂੰਗਾ ਨਾ।
ਦੱਸਣੀ ਭਾਜੀ ਮੈਂ ਕਿਹਾ ਨਾ ਤੁਸੀਂ ਅੰਦਾਜ਼ੇ ਨਾਲ ਕਿਉਂਕਿ ਕੱਟ ਉਹ ਲੈਂਦੇ ਮੈਨੂੰ ਕੱਟ ਨਹੀਂ ਲੈਣੇ ਆਉਂਦੇ।
ਹਾਂ ਹਾਂ ਹਾਂ।
ਤੇ ਆ ਗਏ ਏਦਾਂ। ਸਤਿ ਸ਼੍ਰੀ ਅਕਾਲ ਜੋ ਵੀ ਕਰਦੇ ਹੋ ਮੱਥਾ ਹੀ ਵੱਡੀਆਂ ਵੱਡੀਆਂ ਨੂੰ ਹਨਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਹਿ ਦੇ ਭਾਬੀ ਕਹਿ ਦੇਣਾ।
ਕਹਤਾ।
ਸਤਿ ਸ਼੍ਰੀ ਅਕਾਲ ਭਾਜੀ। ਚਲੋ ਛੱਡੋ ਗੁੱਸਾ ਉੱਠੋ ਜੱਫੀ ਪਾ ਲਈ ਅੱਜ। ਐਦਾਂ ਲੈਣਾ ਕਿਉਂਕਿ ਤੁਸੀਂ ਆਪਣੀ ਸ਼ੰਮੀ ਕਰਕੇ ਕਰਨ ਦੇ ਜੋ ਵੀ ਕਰਨ ਦੇ।
ਸ਼ੰਮੀ ਵਿੱਚ ਦਿਖੇ ਤਾਂ ਤਾਂ ਵਾ ਨਾ ਫਿਰ।
ਕੀ ਕਰਾਂਗੇ ਫਿਰ ਕੱਟ ਕੌਣ ਲਏਗਾ?
ਤੁਸੀਂ ਫੜ ਲਓ।
ਨੂਰ ਨੂੰ ਬੁਲਾ
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਪਾਤਸ਼ਾਹ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਛੱਡੋ ਭਾਜੀ ਗੁੱਸਾ।
ਤੇ ਜ਼ੋਰ ਕੇ ਮਾਰਿਆ।
ਇੰਨੀ ਤੁਹਾਨੂੰ ਉੱਠ ਜਾਣਾ ਚਾਹੀਦਾ ਨਾਲ ਹੀ। ਉੱਠ ਜਾਣਾ ਚਾਹੀਦਾ ਸੀ ਨਾਲ ਹੀ।
ਰਾਣੇ ਕਿਸੇ ਦਿਨ ਬਹਿ ਕੇ ਨਾ ਯਾਰ ਕੀ ਕੀ ਕਿਹਾ?
ਬੜਾ ਮਾਨ ਸਨਮਾਨ ਦਿੱਤਾ ਵਾ। ਅਸੀਂ ਪੇਕੇ ਕੀ ਜਾਂਦੇ ਆ ਬਸ ਇਸੇ ਤਰ੍ਹਾਂ ਸਾਨੂੰ ਖੁਸ਼ੀ ਮਿਲੋ ਤੇ ਨਾਲੇ ਦੂਜੀ ਇਹ ਗੱਲ ਚੇਤਾ ਭੁੱਲ ਗਈ ਸਿਆਪਾ।
ਯਾਰ ਪਹਿਲੇ ਤੂੰ ਸਾਰੇ ਡਾਇਲੋਗ ਖਾ ਗਈ।
ਸਨਮਾਨ ਦਿੱਤਾ।
ਰੱਖਿਆ।
ਰਣਜੀਤ ਭਾਜੀ ਤੁਸੀਂ ਅੱਜ ਸਾਡਾ ਬੜਾ ਮਾਣ ਰੱਖਿਆ। ਸਾਡਾ ਨਾ ਬੜੀ ਖੁਸ਼ੀ ਹੋਈ। ਉਸ ਜਨਾਨੀ ਨੂੰ ਨਾ ਸਾਡੇ ਮੱਥੇ ਨਹੀਂ ਲਾਇਆ। ਇਸੇ ਤਰ੍ਹਾਂ ਹੀ ਪਰਿਵਾਰ ਜਿਹੜਾ ਨਾ ਖੁਸ਼ ਰਵੇ ਤੇ ਤੁਹਾਡਾ ਮੈਨੂੰ ਨਹੀਂ ਫੇਰ ਚੇਤਾ ਭੁੱਲ ਗਈ ਸਿਆਪਾ ਹੀ।
ਬੁਲਾਵਾ ਡਾਇਲੌਗ ਕਿਤੇ
ਸਾਨੂੰ ਉਮੀਦ
ਕਹਿੰਦੇ ਪਤਾ ਨਹੀਂ ਕਿਉਂ।
ਫੋਕਸ ਕਰੋ ਫੋਕਸ ਕਰੋ।
ਨਹੀਂ ਸੀ ਵੈਸੇ।
ਹਾਂ ਅੱਗੋਂ ਚੁੱਕ ਦਾਂਗਾ ਮੈਂ।
ਹਾਂ ਸਾਨੂੰ ਉਮੀਦ ਨਹੀਂ ਸੀ। ਭਰਜਾਈਏ ਪਹਿਲਾਂ ਸੁੱਖੀ ਸਾਂਦੀ ਚੁੰਨੀ ਦੀ ਰਸਮ ਸ਼ੁਰੂ ਕਰ ਫਿਰ ਝੋਲੀ ਫਲ ਪਾਈ।
ਹੂੰ? ਵਿਆਹ ਥੋੜਾ ਹੋਰ ਭਰਾਈ ਗਿਆ
ਐਸਾ ਸ਼ੁਰੂ ਕਰਵਾਇਓ ਗੱਲਬਾਤ।
ਫਲ ਦੀ ਪਹਿਲੇ ਗੰਢ ਗੁੰਡ ਖੋਲ ਲਓ ਲਾਗੇ ਲਿਫਾਫੇ ਦੀ।
ਨਹੀਂ ਵਿਆਹ
ਚਲੋ।
ਤੂੰ ਬਾ ਹੁਣ
ਵਿਆਹ ਨੂੰ
ਉਹ ਵੇ
ਰਹੀ ਨਹੀਂ
ਸਾਥ ਸੱਤ ਸਾਲ ਹੋ ਗਏ।
ਭੈਣਾ ਉਹਨਾਂ ਨੂੰ ਕਹਿਣਗੇ।
ਤੇ ਮੈਂ
ਖੋਲ ਲੋ ਗੀਆਂ ਨੇ।
ਨਿਆਣੇ ਕਿੰਨੇ ਤੁਹਾਡੇ?
ਸਕਦੀ ਪਹਿਲਾਂ। ਨਹੀਂ ਨਹੀਂ ਮੈਂ ਕਹੂੰਗੀ।
ਤੁਸੀਂ ਕਹਿਣਾ ਨਹੀਂ ਕੁੜੀਓ। ਤੁਸੀਂ ਕਹਿਣਾ ਨਹੀਂ ਕੁੜੀਓ ਕਿਉਂ ਖਲੋਤੀਆਂ ਕੰਮ ਕਰੋ ਨਾਲ ਲੱਗ ਕੇ
ਉਹਨਾਂ ਕਿੰਨੇ
ਤੂੰ ਕਵੀਂ।
ਪੱਲੀ ਤੇ ਕਿੱਥੇ ਗਿਆ ਮੁੰਡਾ? ਓਏ ਚੱਲ ਤੂੰ ਵੀ ਆ। ਮੰਮੀ ਇਹ ਵੀ ਪਾ ਦੋ।
ਠੀਕ ਹੈ।
ਪਰ ਉਹਦੇ ਉੱਥੋਂ ਨਾ ਨਾ ਪਾਉਣਾ ਫਿਰ ਪਬਲਿਕ ਕੋਈ
ਉਹ ਵਿੱਚ ਕੱਢੀ ਸੰਤਰਾ ਜਿਹਾ।
ਹੂੰ।
ਗਲਤ ਗੱਲ ਨਾ ਹੋ ਜੇ।
ਉਹ ਤੇ ਇੱਥੇ ਭਾਰ ਰੱਖ ਲਾ ਚੁੱਕ ਨਾ ਇੱਧਰ ਏਦਾਂ ਕਰ ਲੈ।
ਯਾਰ ਕੀ ਕਰਦੇ ਜੇ? ਆਈਓ ਤੇ ਮੈਨੂੰ ਸ਼ੈਤਾਨ ਘੋਟਣ ਦੇ ਜੇ।
ਹਾਏ ਮੈਂ
ਆਂਟੀ ਉਹ ਆਂਟੀ ਟੋਰ ਹੀ ਮਾਰਤਾ ਤੂੰ।
ਬਸ ਹੁਣ ਦੇਣਾ ਤੇ ਹੈਗਾ ਹੀ ਸੀ ਨਾ। ਹਾਂ।
ਉਹਨੇ ਐਡਾ ਵੱਡਾ।
ਮੈਂ ਇਹਨਾਂ ਨੇ ਲੱਗਣਾ ਕਿ ਮੈਂ ਆਪਣੇ ਲਿਫਾਫੇ ਦਾ ਲਿਫਾਫਾ ਲਾਤਾ ਵਿੱਚ।
ਮੂੰਹ 'ਚ ਫਿੱਟ ਨਹੀਂ ਆਇਆ।
ਹੁਣ ਮੈਂ ਕੀ।